Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਕੋਟਲੀ ਚੌਹਾਨ ਆਈ ਹੋਸਪੀਟਲ ਦੀ ਤਰਫ ਤੋਂ ਪਿੰਡ ਕਥਲੋਰ ਦੇ ਵਿੱਚ ਅੱਖਾਂ ਦਾ ਕੈਂਪ ਲਗਾਇਆ ਗਿਆ। ਉਸ ਦੇ ਵਿੱਚ ਡਾਕਟਰਾਂ ਨੇ ਅੱਖਾਂ ਦੇ ਰੋਗੀਆਂ ਦਾ ਚੈੱਕਅਪ ਕੀਤਾ। ਜਦੋਂ ਪੱਤਰਕਾਰਾਂ ਨੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਵਿੱਚ ਬਹੁਤ ਖੁਸ਼ੀ ਹੈ ਕਿ ਚੌਹਾਨ ਆਈ ਹੋਸਪੀਟਲ ਦੀ ਤਰਫ ਤੋਂ ਕੈਂਪ ਲਗਾਇਆ ਗਿਆ, ਤਾਂ ਸਾਨੂੰ ਜੇਕਰ ਕੋਈ ਵੀ ਮੁਸ਼ਕਿਲ ਆਉਂਦੀ ਹੈ ਤਾਂ ਅਸੀਂ ਹੋਸਪੀਟਲ ਵਿੱਚ ਜਾ ਕੇ ਆਪਣਾ ਇਲਾਜ ਕਰਵਾਵਾਂਗੇ। ਅਸੀਂ ਚੌਹਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਧੰਨਵਾਦ ਆ ਜਿਨ੍ਹਾਂ ਕੈਂਪ ਲਵਾਇਆ, ਗਰੀਬ ਜਨਤਾ ਨਹੀਂ ਕਿਤੇ ਜਾ ਸਕਦੇ।
ਹਾਂਜੀ, ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਕੈਂਪ ਫ੍ਰੀ ਲਵਾਇਆ।
ਹਾਂਜੀ।
ਸਾਨੂੰ ਇਹਦੇ 'ਚ ਬੜੀ ਖੁਸ਼ੀ ਹੈ ਵੀ ਕੈਂਪ ਲਵਾਇਆ ਤੇ ਅਸੀਂ ਚਲੋ ਸਾਡੀ ਦੇਖਭਾਲ ਕੀਤੀ ਹੈ ਤੇ ਚਲੋ ਅਸੀਂ ਜਾ ਸਕਦੇ ਹਾਂ ਕਿਤੇ ਅੱਗੇ।
ਠੀਕ ਹੈ ਜੀ।
ਅਸੀਂ ਪੂਰੇ ਪਿੰਡ ਵਾਸੀਆਂ ਵੱਲੋਂ, ਕਥਲੋਰ ਪੰਚਾਇਤ ਵੱਲੋਂ ਔਰ ਰਾਏਪੁਰ ਕਥਲੋਰ ਪੰਚਾਇਤ ਵੱਲੋਂ, ਅਸੀਂ ਸਾਰੇ ਪਿੰਡ ਨਿਵਾਸੀਆਂ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਚੌਹਾਨ ਸਾਹਿਬ ਨੇ ਸਾਡੇ ਪਿੰਡ ਅੱਜ ਕੈਂਪ ਲਗਵਾਇਆ। ਅਸੀਂ ਵੈਸੇ ਵੀ ਸਾਡੇ 15 ਮਿੰਟ ਦਾ ਰਸਤਾ ਜੀ ਚੌਹਾਨ ਮੈਡੀਸਿਟੀ ਦਾ, ਔਰ ਸਾਡੇ ਲਈ ਇਹ ਹੋਸਪਿਟਲ ਇੱਕ ਵਰਦਾਨ ਸਿੱਧ ਹੈ ਵੀ ਕਿਸੇ ਵੀ ਨੂੰ ਵੀ ਕੋਈ ਮਾੜੀ ਮੋਟੀ ਰਾਤ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਹਰ ਬੰਦਾ ਚੌਹਾਨ ਮੈਡੀਸਿਟੀ ਦੇ ਜਾਂਦਾ। ਔਰ ਚੌਹਾਨ ਸਾਹਿਬ ਬਹੁਤ ਵਧੀਆ ਆਪ ਡੀਲ ਕਰਦੇ ਨੇ ਔਰ ਗਰੀਬ ਲੋਕਾਂ ਨਾਲ ਉਹ ਪੈਸੇ ਵੀ ਲੈਸ ਕਰ ਦਿੰਦੇ ਨੇ। ਔਰ ਮੈਂ ਇਹ ਚਾਹੁੰਦਾ ਇਲਾਕਾ ਨਿਵਾਸੀਆਂ ਨੂੰ ਇੱਕ ਬਹੁਤ ਵਧੀਆ ਹੋਸਪਿਟਲ ਮਿਲ ਗਿਆ ਜੀ, ਜਿਹੜਾ ਸਾਡੇ ਨਜ਼ਦੀਕ ਹੈ ਔਰ ਇਲਾਜ ਵੀ ਬਹੁਤ ਵਧੀਆ ਹੋ ਰਿਹਾ, ਡਾਕਟਰ ਵੀ ਅੱਛੇ ਡਾਕਟਰ ਨੇ ਉਸ ਹੋਸਪਿਟਲ ਵਿੱਚ ਔਰ ਇਲਾਕੇ ਦੇ ਲੋਕੀ ਕਾਫੀ ਖੁਸ਼ ਨੇ ਵੀ ਇੱਕ ਚੰਗਾ ਹੋਸਪਿਟਲ ਸਾਡੇ ਲਾਗੇ ਆ। ਇਹ ਬਹੁਤ ਹੀ ਬਹੁਤ ਆਪ ਸਾਰੇ ਸਟਾਫ ਦਾ, ਮੈਡਮ ਅੰਜੂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਨੇ ਕੈਂਪ ਲਗਾਇਆ ਸਾਡੇ ਪਿੰਡ। ਤੁਹਾਡਾ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਗਰੀਬ ਲੋਕੀ ਕਾਫੀ ਨੇ ਇਸ ਪਿੰਡ ਦੇ ਵਿੱਚ, ਇਹ ਜਿਹੜੇ ਕਿ ਪੈਸਾ ਖਰਚ ਕੇ ਬਾਹਰ ਨਹੀਂ ਜਾ ਸਕਦੇ, ਉਹਨਾਂ ਲਈ ਤੇ ਬਹੁਤ ਵਰਦਾਨ ਹੀ ਸਾਬਤ ਆ ਜੀ। ਇੱਥੇ ਤੁਸੀਂ ਆਏ ਹੋ, ਉਹਨਾਂ ਨੇ ਅੱਖਾਂ ਚੈੱਕ ਕੀਤੀਆਂ, ਜੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਉਹ ਤੁਹਾਡੇ ਹੋਸਪਿਟਲ ਆਉਣਗੇ ਤਾਂ ਆਪਣਾ ਅੱਗੇ ਦਾ ਇਲਾਜ ਕਰਵਾ ਲੈਣਗੇ।